ਵੀ ਜਿਹੜਾ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਨਾ, ਇੱਕ ਨੰਬਰ ਦਾ ਝੂਠਾ ਤੇ ਡਰਾਮੇਬਾਜ਼ ਤੇ ਜਿਹਨੂੰ ਕਲਾਕਾਰੀ ਆਪਾਂ ਕਹਿੰਦੇ ਉਹ ਕਰਦਾ।
ਸੰਯੁਕਤ ਕਿਸਾਨ ਮੋਰਚਾ ਦੀ ਮੀਟਿੰਗ ਹੁਣੇ-ਹੁਣੇ ਸਮਾਪਤ ਹੋਈ ਹੈ। ਇਹ ਆਗੂ ਬਾਹਰ ਆਏ ਨੇ ਔਰ ਅੱਜ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ ਬਹੁਤ ਵੱਡਾ ਚੈਲੰਜ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ ਹੈ ਤੇ ਨਾਲੇ ਇੱਕ ਬਹੁਤ ਵੱਡਾ ਐਕਸ਼ਨ ਦਾ ਸੱਦਾ ਦੇ ਦਿੱਤਾ। ਆਪਾਂ ਗੱਲ ਕਰਦੇ ਹਾਂ। ਅਵਤਾਰ ਸਿੰਘ ਜੀ, ਕੀ ਹੋਇਆ ਅੱਜ ਫੈਸਲਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ, ਨਿਚੋੜ ਕੀ ਹੈ?
ਦੇਖੋ, ਨਿਚੋੜ ਇਹ ਆ ਵੀ ਜਿਹੜਾ ਸਾਡੇ ਸੂਬੇ ਦਾ ਮੁੱਖ ਮੰਤਰੀ ਹੈ ਨਾ, ਇੱਕ ਨੰਬਰ ਦਾ ਝੂਠਾ ਤੇ ਡਰਾਮੇਬਾਜ਼ ਤੇ ਜਿਹਨੂੰ ਕਲਾਕਾਰੀ ਆਪਾਂ ਕਹਿੰਦੇ ਉਹ ਕਰਦਾ। ਪਹਿਲਾਂ ਤਾਂ ਉਹਨੇ ਮੀਟਿੰਗ ਦੇ ਵਿੱਚ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੀ ਤੋਹੀਨ ਕੀਤੀ ਜਾਂ ਸਿੱਧਾ ਕਿ ਪੰਜਾਬ ਦੇ ਕਿਸਾਨਾਂ ਦੀ ਤੋਹੀਨ ਕੀਤੀ ਹੈ। ਫਿਰ ਉਹ ਬਾਹਰ ਆ ਕੇ ਔਰ ਉਸ ਤੋਂ ਬਾਅਦ ਅਗਲੇ ਦਿਨ ਵੀ ਉਹ ਮੀਡੀਆ ਜਿਹੜਾ ਰੱਖਦਾ ਕਿ ਇਹ ਤਾਂ ਜੀ ਪੰਜਾਬ ਦੀਆਂ ਮੰਗਾਂ ਹੀ ਹੈ ਨਹੀਂ ਤੇ ਇਹ ਤਾਂ ਰੇਲਾਂ ਰੋਕਦੇ ਨੇ, ਇਹ ਸੜਕਾਂ ਰੋਕਦੇ ਨੇ। ਜਦ ਕਿ ਅਸੀਂ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਸੀ, ਲਿਖਤੀ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਦਿੱਤਾ ਹੋਇਆ ਕਿ ਸਾਡਾ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦਾ ਜਿਹੜਾ ਪ੍ਰੋਗਰਾਮ ਹੈ, 34 ਸੈਕਟਰ ਦੀ ਸਾਨੂੰ ਗਰਾਊਂਡ ਦਿੱਤੀ ਜਾਵੇ, ਜਿਹੜੀ ਖਾਲੀ ਹੈ, ਜਿਹੜੀ ਪਹਿਲਾਂ ਵੀ ਮਿਲਦੀ ਹੈ। ਔਰ ਇੱਕ 18 ਮੰਗਾਂ ਦਾ ਮੰਗ ਪੱਤਰ ਦਿੱਤਾ ਜੋ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਉਸ ਤੇ ਕਹਿੰਦਾ ਕਿ ਪੰਜਾਬ ਦੀਆਂ ਮੰਗਾਂ ਹੀ ਹੈ ਨਹੀਂ, ਜਦ ਕਿ ਅਸੀਂ 18 ਦੀ 18 ਮੰਗਾਂ ਉਹਨਾਂ ਨੂੰ ਦੱਸੀਆਂ ਹੋਈਆਂ ਨੇ ਬਕਾਇਦਾ, ਜਿਨ੍ਹਾਂ ਵਿੱਚੋਂ 8-9 ਤੇ ਚਰਚਾ ਹੋ ਚੁੱਕੀ ਸੀ, ਕਈਆਂ ਤੇ ਮੁੱਖ ਮੰਤਰੀ ਸਹਿਮਤੀ ਦੇ ਚੁੱਕਾ ਸੀ। ਪਿਛਲੇ 2023 ਦੇ ਵਿੱਚ 12 ਮੰਗਾਂ ਜਿਹੜੀਆਂ ਪੰਜਾਬ ਸਰਕਾਰ ਮੰਨ ਚੁੱਕੀ ਸੀਗੀ, ਉਹ ਲਾਗੂ ਕਰਾਉਣ ਦੀ ਗੱਲ ਸੀ। ਔਰ ਉਹ ਪਹਿਲਾਂ ਉਹ ਕਹਿੰਦਾ ਕਿ ਸੜਕਾਂ ਰੋਕਦੇ ਨੇ, ਇਹ ਰੇਲਾਂ ਰੋਕਦੇ ਨੇ। ਅਸੀਂ ਕਿਹਾ ਅਸੀਂ ਨਾ ਸੜਕ ਰੋਕਣੀ ਹੈ, ਨਾ ਰੇਲ ਰੋਕਣੀ ਹੈ, ਅਸੀਂ ਜਿਹੜਾ ਆ ਚੰਡੀਗੜ੍ਹ ਦੇ ਵਿੱਚ ਇੱਕ ਗਰਾਊਂਡ 'ਚ ਬਹਿ ਕੇ ਆਪਣਾ ਜਿਹੜਾ ਪ੍ਰੋਗਰਾਮ ਦੇਣਾ। ਸੋ ਇਹਦੇ ਤੋਂ ਵੀ ਭੱਜਿਆ। ਫਿਰ ਉਹ ਕਹਿੰਦਾ ਕਿ ਇਹ ਪੰਜਾਬ ਦੀਆਂ ਮੰਗਾਂ ਹੈ ਨਹੀਂ, ਇਹ ਆਗੂਆਂ ਨੂੰ ਪਤਾ ਹੈ ਨਹੀਂ, ਮੈਂ ਵੱਧ ਕਿਸਾਨ ਆ, ਮੇਰੇ ਨਾਲ ਲਾਈਵ ਡਿਬੇਟ ਕਰ ਲਓ। ਸੋ ਅੱਜ ਅਸੀਂ ਜਿਹੜਾ ਦੋ ਪ੍ਰੋਗਰਾਮ ਸੱਦੇ ਦਿੱਤੇ ਨੇ। ਇੱਕ ਤਾਂ ਤੁਸੀਂ ਸਾਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ। ਅਸੀਂ ਪੰਜਾਬ ਦੇ ਵਿੱਚੋਂ ਤੁਹਾਡੇ 92 ਐਮਐਲਏ ਪੰਜਾਬ ਦੇ ਹੁਣ 94 ਹੋ ਗਏ, ਜਿਤਾਏ ਹੋਏ ਨੇ ਲੋਕਾਂ ਨੇ, ਤਾਂ ਅਸੀਂ ਉਹਨਾਂ ਕੋਲੇ ਜਿਹੜਾ ਲਾਂਭਾ ਲੈ ਕੇ ਜਾਵਾਂਗੇ ਕਿ ਤੁਸੀਂ ਪਿੰਡਾਂ ਜਾ ਕੇ ਸਾਡੇ ਤੋਂ ਵੋਟਾਂ ਲਈਆਂ ਕਿ ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਅੱਜ ਸਾਨੂੰ ਤੁਹਾਡੀ ਚੁਣੀ ਹੋਈ ਸਰਕਾਰ ਚੰਡੀਗੜ੍ਹ 'ਚ ਨਹੀਂ ਜਾਣ ਦੇ ਰਹੀ। ਦੂਜਾ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਸਾਨੂੰ ਚੈਲੰਜ ਕੀਤਾ ਸੀ ਕਿ ਆਓ ਲਾਈਵ ਤੇ ਮੇਰੇ ਨਾਲ ਬੈਠੋ, ਅਸੀਂ ਉਹਨਾਂ ਦਾ ਚੈਲੰਜ ਅਸੈਪਟ ਕਰਦੇ ਹੋਏ 15 ਤਰੀਕ ਮਿੱਥੀ ਹੈ। ਅਸੀਂ 15 ਤਰੀਕ ਨੂੰ ਕਿਸਾਨ ਭਵਨ ਇਕੱਠੇ ਹੋਵਾਂਗੇ, ਪੰਜਾਬ ਦੇ ਕਿਸਾਨ ਜਥੇਬੰਦੀਆਂ ਦੇ ਲੀਡਰ, ਮੁੱਖ ਜਿਹੜੀ ਲੀਡਰਸ਼ਿਪ ਹੈ, ਔਰ ਮੁੱਖ ਮੰਤਰੀ ਨੂੰ ਅਸੀਂ ਕਿਹਾ ਹੈ ਕਿ ਸਮਾਂ ਤੇ ਜਗ੍ਹਾ ਤੇਰੀ ਹੋਊਗੀ। 15 ਤਰੀਕ ਤੋਂ ਜੇ ਤੂੰ 16 ਵੀ ਕਰਨਾ ਚਾਹੁੰਦਾ ਤੇ ਕਰ ਲੈ, ਸਾਨੂੰ ਕੋਈ ਪ੍ਰੋਬਲਮ ਨਹੀਂ। ਜਾਂ ਫਿਰ ਆ ਜਾ ਕਿਸਾਨ ਭਵਨ 'ਚ, ਅਸੀਂ ਇਕੱਠੇ ਹੋਵਾਂਗੇ, ਉੱਥੇ ਆ ਜਾ। ਜਾਂ ਫਿਰ ਤੂੰ ਦੱਸ ਦੇ ਵੀ ਕਿਹੜੀ ਜਗ੍ਹਾ ਆ, ਕਿਹੜੀ ਕਿਹੜੀ ਥਾਂ ਤੇ ਬੈਠ ਕੇ ਸਾਰੇ ਚੈਨਲਾਂ ਦੇ ਉੱਪਰ ਆਪਾਂ ਲਾਈਵ ਗੱਲਬਾਤ ਕਰਾਂਗੇ ਕਿ ਕੀ ਇਹ 18 ਮੰਗਾਂ ਪੰਜਾਬ ਦੀਆਂ ਹੈ ਕਿ ਨਹੀਂ ਹੈ, ਕੀ ਅਸੀਂ ਸੜਕਾਂ ਰੋਕਦੇ ਹਾਂ ਜਾਂ ਤੁਸੀਂ ਆ ਸਾਬਤ ਕਰਤਾ ਕੱਲ ਲੋਕਾਂ ਨੇ। ਧਰਨੇ ਵੀ ਲਾਏ ਸੜਕਾਂ ਤੋਂ ਪਾਸੇ ਬਹਿ ਕੇ, ਉਹ ਵੀ ਉੱਥੇ ਜਿੱਥੇ ਨਾ ਰੋਕਿਆ, ਤੇ ਸੜਕਾਂ ਜਾਮ ਕੀਤੀਆਂ ਪੰਜਾਬ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਤੇ ਕਹਿਣ ਤੇ ਪੰਜਾਬ ਦੀ ਪੁਲਿਸ ਨੇ, ਔਰ ਲੋਕ ਖੱਜਲ ਖੁਆਰ ਹੋਏ। ਤੁਸੀਂ ਚੈਨਲਾਂ ਦੇ ਉੱਪਰ ਆਮ ਵੇਖੇ, ਉਸ ਝੂਠਾ ਮੁੱਖ ਮੰਤਰੀ ਆ, ਝੂਠੇ ਮੁੱਖ ਮੰਤਰੀ ਦਾ ਅਸੀਂ ਚੈਲੰਜ ਅਸੈਪਟ ਕਰ ਲਿਆ ਜੀ।
ਪਰ ਮੁੱਖ ਮੰਤਰੀ ਇਹ ਕਹਿੰਦਾ ਹੈ ਕਿ ਦੇਖੋ ਜੀ, ਇਹ ਸਾਰੀਆਂ ਮੰਗਾਂ ਜਿਹੜੀਆਂ ਨੇ ਕੇਂਦਰ ਨਾਲ ਸੰਬੰਧਿਤ ਨੇ, ਮੈਨੂੰ ਐਵੇਂ 2 ਘੰਟੇ ਕਹਿੰਦਾ ਮੀਟਿੰਗ 'ਚ ਬਿਠਾਈ ਰੱਖਿਆ।
ਦੇਖੋ, ਫਿਰ ਉਹੀ ਗੱਲ, ਮਰੇ ਮੁੱਕਰੇ ਦਾ ਕੀ ਇਲਾਜ ਹੈ?
ਤੁਸੀਂ ਸਾਡੇ ਨਾਲ ਡਿਬੇਟ ਕੀਤੀ। ਅਸੀਂ ਸਭ ਤੋਂ ਪਹਿਲੀ ਜਿਹੜੀ ਸਾਡੀ ਮੰਗ 18 ਚੋਂ, ਅਸੀਂ ਕਿਹਾ ਕਿ ਤੁਸੀਂ ਖੇਤੀ ਨੀਤੀ ਖਰੜਾ ਰੱਦ ਕਰੋ, ਉਹ ਤੁਸੀਂ ਮੰਨ ਲਿਆ, ਅਸੀਂ ਧੰਨਵਾਦ ਕੀਤਾ। ਮੁੱਖ ਮੰਤਰੀ ਸਾਹਿਬ ਦੱਸਣ, ਅਸੀਂ ਔਰ ਮੀਟਿੰਗ ਦੀ ਤੋਂ ਜਿਹੜੀ ਉੱਥੇ ਵੀਡੀਓ ਕਾਨਫਰੰਸ ਹੈ ਉਹ ਕਢਾ ਲੈਣ, ਜਿਹੜੀ ਵੀਡੀਓਗ੍ਰਾਫੀ ਮੀਟਿੰਗ ਦੀ ਹੁੰਦੀ ਹੈ। ਅਸੀਂ ਧੰਨਵਾਦ ਕੀਤਾ ਔਰ ਨਾਲ ਅਸੀਂ ਇਹ ਮੰਗ ਕੀਤੀ ਕਿ ਤੁਸੀਂ ਜਦੋਂ ਰੱਦ ਕੀਤਾ ਹੋਇਆ ਮਤਾ ਭੇਜੋਗੇ ਸੈਂਟਰ ਨੂੰ, ਨਾਲ ਇੱਕ ਚਿੱਠੀ ਲਿਖ ਕੇ ਭੇਜੋ ਵੀ ਇਹ ਖੇਤੀ ਸਬਜੈਕਟ ਸੂਬਿਆਂ ਦਾ ਹੈ, ਤੁਸੀਂ ਸੂਬਿਆਂ ਦੇ ਵੱਧ ਅਧਿਕਾਰਾਂ ਤੇ ਡਾਕੇ ਨਾ ਮਾਰੋ। ਨਾਲ ਅਸੀਂ ਜਿਹੜਾ ਅਗਲਾ ਕੀਤੀ ਮੰਗ, 2 ਨੰਬਰ ਮੰਗ, ਜਦੋਂ ਖੇਤੀ ਸੂਬੇ ਦਾ ਸਬਜੈਕਟ ਹੈ ਤਾਂ ਅਸੀਂ ਮੰਗ ਕੀਤੀ ਕਿ ਹੰਢਣਸਾਰ ਖੇਤੀ ਜਿਹੜੀ ਪੰਜਾਬ ਦੀ, ਜਿਹੜੀ ਇਹਨਾਂ ਨੇ ਪਿੱਛੇ ਇੱਕ ਪਾਲਿਸੀ ਵੀ ਬਣਾਈ ਆ, ਕਿਸਾਨ ਜਥੇਬੰਦੀਆਂ ਨੇ ਵੀ ਆਪਦੀਆਂ ਗੱਲਾਂ ਰੱਖੀਆਂ ਨੇ ਵੀ ਹੰਢਣਸਾਰ ਖੇਤੀ ਦੀ ਪਾਲਿਸੀ ਤਾਂ ਬਣਾਓ, ਸਾਡਾ ਸੂਬਾ ਖੇਤੀਦਾਰ ਸੂਬਾ ਤਾਂ ਫਿਰ ਪਾਲਿਸੀ ਬਣਾਓ। ਉਸ ਤੋਂ ਜਿਹੜੀ ਅਗਲੀ ਮੰਗ ਕੀਤੀ ਆ, ਉਹ ਸਭ ਤੋਂ ਵੱਧ ਪੰਜਾਬ ਸਰਕਾਰ ਨਾਲ ਹੀ ਸੰਬੰਧਿਤ ਹੈ। ਜਿਹੜੇ ਆਬਾਦਕਾਰ ਕਿਸਾਨ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਤੁਸੀਂ ਜਿਹੜਾ ਖੋਹ ਰਹੇ ਹੋ, ਜਿਹੜੀਆਂ ਜੁਮਲਾ ਮਲਕਾਨਾ ਨੇ ਜਾਂ ਭੰਡਾ ਜ਼ਮੀਨਾਂ ਨੇ, ਪਦਾਹੀ ਕਦੀਮ ਜਿਹੜੀਆਂ ਨੇ, ਜਿਹੜਾ ਨਵਾਂ ਜਿਹੜਾ ਐਕਟ ਬਣਾ ਕੇ ਤੁਸੀਂ ਖੋਹ ਕੇ ਜਿਹੜੇ ਸਰਕਾਰ ਦੇ ਖਾਤੇ 'ਚ ਪਾ ਰਹੇ ਹੋ, ਉਹ ਖੋਹਣੀਆਂ ਬੰਦ ਕਰੋ। ਜਿਹੜੀਆਂ ਗਰਦੌਰੀਆਂ ਕਿਸਾਨਾਂ ਦੇ ਨਾਂ ਚੜਾਓ, ਉਹਨਾਂ ਨੂੰ ਮਾਲਕੀ ਹੱਕ ਦਿਓ। ਮਾਲਕੀ ਹੱਕ ਤਾਂ ਪੰਜਾਬ ਸਰਕਾਰ ਨੇ ਦੇਣੇ ਨਾ, ਮਾਲਕੀ ਹੱਕ ਦਿਓ ਉਹਨਾਂ ਦੇ, ਜਿਹੜਾ ਮੋਟਰਾਂ ਲਵਾਉਣ ਦਾ, ਉਹਨਾਂ ਦੇ ਸਬਸਿਡੀਆਂ ਲੈਣ ਦਾ, ਇੱਥੋਂ ਤੱਕ ਕਿ ਕਰਜ਼ੇ ਲੈਣ ਦਾ ਹੱਕ ਵੀ ਆਬਾਦਕਾਰ ਕਿਸਾਨਾਂ ਨੂੰ ਹੋਣਾ ਚਾਹੀਦਾ। ਚੌਥੀ ਮੰਗ ਜਿਹੜੀ ਅਸੀਂ ਰੱਖੀ ਹੈ ਕਿ ਜਿਹੜੇ ਕਿਸਾਨ ਕਰਜ਼ੇ ਮੋੜਨੋਂ ਅਸਮਰੱਥ ਹੋ ਗਏ ਨੇ, ਉਹ ਤੇ ਲਕੀਰ ਫੇਰੋ। ਉਹ ਕਹਿੰਦੇ ਸੈਂਟਰ ਨੇ ਫੇਰਨੀ। ਅਸੀਂ ਕਿਹਾ ਪੰਜਾਬ ਦੀ ਜਿਹੜੀ ਲੈਂਡ ਮਾਰਗੇਜ ਬੈਂਕ, ਉਹ ਤਾਂ ਤੁਹਾਡੀ ਹੈ, ਤੁਸੀਂ ਕਰਨੀ ਹੈ। ਕਾਰਪੋਰੇਟ ਜਿਹੜੀ ਸੁਸਾਇਟੀਆਂ ਨੇ, ਉਹ ਤੁਸੀਂ ਕਰਨੀਆਂ ਨੇ। ਇੱਥੋਂ ਤੱਕ ਕਿ ਜੇ ਨਹੀਂ ਕੁਝ ਕਰ ਸਕਦੇ ਤਾਂ ਪੰਜਾਬ ਦੇ ਕਿਸਾਨ ਕਰਜ਼ਾ ਮੋੜਨ ਤੋਂ ਜਿਹੜੇ ਅਸਮਰੱਥ ਨੇ, ਉਹਨਾਂ ਦੇ ਲਈ ਇੱਕ ਘੱਟੋ ਘੱਟ ਕਾਨੂੰਨ ਹੀ ਬਣਾ ਦਿਓ ਜਿਹੜਾ ਵਨ ਟਾਈਮ ਸੈਟਲਮੈਂਟ ਕਰਦਾ ਹੋਵੇ। ਉਹ ਕਾਨੂੰਨ ਤਾਂ ਤੁਸੀਂ ਬਣਾ ਸਕਦੇ ਹੋ ਨਾ। ਸੋ ਇਹ ਸਾਰੀਆਂ ਮੰਗਾਂ ਦੇ ਨਾਲ ਜਿਹੜੀ ਅਸੀਂ ਪੰਜਵੀਂ ਮੰਗ ਰੱਖੀ ਹੈ, ਜਿਹੜੇ ਉਹ ਕਹਿੰਦੇ ਕਿ ਹੈ ਨਹੀਂ ਗੀ, ਅਸੀਂ ਕਿਹਾ ਜਿਵੇਂ ਦੂਜੇ ਸੂਬਿਆਂ 'ਚ ਕਈ ਜਿਹੜੀਆਂ ਫਸਲਾਂ ਤੇ ਸਰਕਾਰ ਐਮਐਸਪੀ ਦਿੰਦੀ ਆ, ਤੁਸੀਂ ਜੇ ਝੋਨਾ ਬਚਾਉਣਾ ਹੈ, ਤੁਸੀਂ ਝੋਨੇ ਤੋਂ ਪੰਜਾਬ ਨੂੰ ਬਚਾਉਣਾ, ਪਾਣੀ ਬਚਾਉਣਾ, ਤਾਂ ਆਹ ਜਿਹੜੀਆਂ ਪੰਜ ਫਸਲਾਂ ਛੇ ਅਸੀਂ ਰੱਖੀਆਂ ਨੇ ਕਿ ਬਾਸਮਤੀ ਸਾਰੀ ਦੁਨੀਆ 'ਚ ਜਾਂਦੀ ਸਾਡੀ, ਉਹਦੇ ਤੇ ਐਮਐਸਪੀ ਦਿਓ, ਐਮਐਸਪੀ ਤੇ ਸਰਕਾਰ ਖਰੀਦ ਕਰੇ, ਪਾਣੀ ਘੱਟ ਲੱਗਦਾ ਹੈ। ਮੱਕੀ ਤੇ ਐਮਐਸਪੀ ਦੇਵੇ, ਮੂੰਗੀ ਤੇ ਦੇਵੇ, ਆਲੂ ਮਟਰਾਂ ਤੇ ਐਮਐਸਪੀ ਦੇਵੇ, ਗੋਭੀ ਐਤਕੀ ਕਿੰਨੀ ਰੁਲੀ। ਇਹਨਾਂ ਛੇ ਫਸਲਾਂ ਨੂੰ ਘੱਟੋ ਘੱਟ ਜੇ ਸਰਕਾਰ ਐਮਐਸਪੀ ਤੇ ਚੁੱਕਣ ਦੀ ਗਰੰਟੀ ਕਰੇ ਤਾਂ ਪੰਜਾਬ 'ਚ ਜਿਹੜੇ ਝੋਨੇ ਦਾ ਚੱਕਰ ਉਹ ਚੋਂ ਨਿਕਲਿਆ ਜਾ ਸਕਦਾ। ਉਸ ਦੇ ਨਾਲ ਅਸੀਂ ਕਿਹਾ ਕਣਕ ਦੇ ਖਰੀਦ ਦਾ ਪ੍ਰਬੰਧ ਕਰੋ। ਝੋਨਾ ਪਿਛਲੀ ਵਾਰੀ ਤੁਸੀਂ ਕਾਰਡ ਤੇ ਵਿਕਾਇਆ, ਉਹਦੀ ਭਰਪਾਈ ਕਰੋ। ਇਹ ਮੰਗ ਦੱਸੋ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਕਿ ਨਹੀਂ ਹੈ? ਛੇਵੀਂ ਜਿਹੜੀ ਅਸੀਂ ਰੱਖੀ ਸਭ ਤੋਂ ਜ਼ਰੂਰੀ ਮੰਗ, ਉਹ ਹੈ ਪੰਜਾਬ ਦੇ ਪਾਣੀਆਂ ਦੀ ਗੱਲ। ਅਸੀਂ ਕਿਹਾ ਜਿਵੇਂ ਤੁਸੀਂ ਖੇਤੀ ਖਰੜਾ ਰੱਦ ਕੀਤਾ, ਜਿਹੜਾ ਡੈਮ ਸੇਫਟੀ ਐਕਟ ਪੰਜਾਬ ਜਿਹੜਾ ਕੇਂਦਰ ਸਰਕਾਰ ਨੇ ਬਣਾ ਕੇ ਸਾਰਾ ਪਾਣੀ ਤੁਹਾਡੇ ਤੋਂ ਖੋਹ ਲਿਆ, ਉਹਨੂੰ ਰੱਦ ਕਰੋ, ਮਤਾ ਪਾਓ। ਹਾਂ, ਸਹਿਮਤੀ ਦਿੱਤੀ ਆ, ਕਹਿੰਦੇ ਹਾਂ ਅਸੀਂ ਇਹਦੇ ਤੇ ਮਤਾ ਪਾਵਾਂਗੇ। ਅਗਲਾ ਅਸੀਂ ਕਿਹਾ ਜਿਹੜਾ ਪਾਣੀ ਧਰਤੀ ਹੇਠਲਾ ਪ੍ਰਦੂਸ਼ਿਤ ਹੋ ਰਿਹਾ, ਉਹਨੂੰ ਬਚਾਈਏ, ਉਹਨੂੰ ਰੀਚਾਰਜ ਪੁਆਇੰਟ ਕਰਨ ਦਾ, ਮੋਘਿਆਂ ਦੇ ਮੁੱਢ ਜਾਂ ਜਿਵੇਂ ਵੀ ਉਹਨੂੰ ਪਾਣੀ ਨੂੰ ਰੀਚਾਰਜ ਕਰਨਾ, ਉਹ ਪੁਆਇੰਟ ਬਣਾਓ। ਹਰ ਘਰ ਤੱਕ ਪਾਣੀ, ਸਾਫ਼ ਪਾਣੀ ਪੁੱਜਦਾ ਕਰੋ, ਹਰ ਖੇਤ ਤੱਕ ਨਹਿਰੀ ਪਾਣੀ ਪੁੱਜਦਾ ਕਰੋ। ਦੱਸੋ ਬਖਸ਼ੀਸ਼ ਜੀ, ਇਹ ਮੰਗ ਪੰਜਾਬ ਸਰਕਾਰ ਨਾਲ ਹੈ ਕਿ ਨਹੀਂ ਹੈਗਾ?
ਚਲੋ, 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 ਮੰਗਾਂ ਸਾਰੀਆਂ ਤੁਸੀਂ ਦੱਸ ਰਹੇ ਹੋ ਪੰਜਾਬ ਸਰਕਾਰ ਨਾਲ। ਬਾਈ ਜੀ, ਕੀ ਸਮਝਿਆ ਜਾਵੇ ਕਿ ਅੱਜ ਤੁਸੀਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਨੂੰ ਚੈਲੰਜ ਕੀਤਾ ਕਿ ਸਾਡੇ ਨਾਲ ਬਹਿਸ ਕਰੇ?
ਅਸੀਂ ਇਹ ਕਿਉਂ ਕੀਤਾ ਵਾ ਵੀ ਐਗਰੀਕਲਚਰ, ਖੇਤੀਬਾੜੀ ਦਾ।
ਨਹੀਂ, ਚੈਲੰਜ ਕੀਤਾ ਕਿ ਨਹੀਂ ਕੀਤਾ?
ਕੀਤਾ ਜੀ। ਕਿਉਂ ਕੀਤਾ ਵਾ ਵੀ ਖੇਤੀਬਾੜੀ ਜਿਹੜੀ ਐਗਰੀਕਲਚਰ ਹੈ, ਮੈਂ ਐਗਰੀਕਲਚਰ ਐਕਸਪਰਟ ਹਾਂ, ਡਾਕਟਰ ਹਾਂ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਐਗਰੀਕਲਚਰ ਜੇ ਸਟੇਟ ਸਬਜੈਕਟ, ਇਹ ਸੂਬੇ ਦਾ ਵਿਸ਼ਾ ਵਾ। ਵਾਟਰ ਇਹ ਸੂਬੇ ਦਾ ਵਿਸ਼ਾ ਵਾ। ਜਿਹੜਾ ਲੈਂਡ ਦਾ ਇਸ਼ੂ ਹੈ, ਇਹ ਸੂਬੇ ਦਾ ਵਿਸ਼ਾ ਵਾ। ਇਸ ਕਰਕੇ ਜਿਹੜੇ ਭਾਅ ਬੰਨਣੇ ਆ ਫਸਲਾਂ ਦੇ, ਐਕਚੁਅਲੀ ਸੂਬੇ ਦਾ ਵਿਸ਼ਾ ਵਾ। ਉਹ ਕੇਰਲਾ ਦੇ ਵਿੱਚ ਉੱਥੇ ਜਿੰਨੇ ਜਿਹੜੇ MSP ਸਰਕਾਰ ਨੇ ਨਹੀਂ ਮਿਥੀ, ਉਹਦੀਆਂ ਸਾਰੀ MSP Kerala ਸਰਕਾਰ ਨੇ ਸਬਜ਼ੀਆਂ ਵਗੈਰਾ ਦੀ ਮਿਥੀ ਆ। ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਕੰਜ਼ਿਊਮਰ ਜੇ, ਮੈਂ ਕਹਿੰਦਾ ਕਿਸਾਨ ਲਓ, ਮੈਂ ਸਾਰੇ ਕਿਸਾਨਾਂ ਦਾ ਲੈਣਾ ਵਾ, 15 ਰੁਪਏ ਕਿਲੋ ਆਲੂ ਦਾ ਭਾਅ ਬੰਨ ਦਿਓ, 15 ਰੁਪਏ ਗੋਭੀ ਦਾ ਬੰਨ ਦਿਓ, 15 ਰੁਪਏ ਟਮਾਟਰਾਂ ਦਾ ਬੰਨ ਦਿਓ, 15 ਰੁਪਏ ਮਟਰਾਂ ਦਾ ਬੰਨ ਦਿਓ, ਸਾਰਾ ਸਾਲ 20-22 ਰੁਪਏ ਪਿਆਜ਼ ਦਾ ਬੰਨ ਦਿਓ 15, ਸਾਰਾ ਸਾਲ 20-22 ਰੁਪਏ ਲਓ। ਇਹ ਸਾਡੀ MSP ਜਿਹੜੀ ਆ, ਬੜੀ ਗਲਤ ਪੇਸ਼ ਕੀਤੀ ਸਰਕਾਰ ਨੇ। ਇਹ ਕੰਜ਼ਿਊਮਰ ਪੱਖੀ ਆ, ਇਹ ਸਾਡੇ ਦੇਸ਼ ਦੇ ਵਿਕਾਸ ਪੱਖੀ ਆ। ਅਸੀਂ ਬਾਸਮਤੀ ਦਾ ਭਾਅ ਮੰਗਦੇ ਆ। ਬਾਸਮਤੀ ਦੀ ਐਕਸਪੋਰਟ ਦੇ ਵਿੱਚੋਂ 10,000 ਕਰੋੜ ਪੰਜਾਬ ਸਰਕਾਰ ਨੂੰ ਰੈਵਨਿਊ ਆ ਸਕਦਾ, ਜਾਣ ਕੇ ਨਹੀਂ ਕਰਦੇ। ਕਿਉਂ ਨਹੀਂ ਕਰਦੇ? ਐਗਰੀਕਲਚਰ ਨੂੰ ਕਾਰਪੋਰੇਟਾਈਜੇਸ਼ਨ ਕਰਨਾ ਚਾਹੁੰਦੇ ਆ, ਸਾਡੀ ਥਾਲੀ ਵਿੱਚ ਛੇਕ ਮਾਰਨਾ ਚਾਹੁੰਦੇ ਆ, ਸਾਡੀ ਰੋਟੀ ਦੀ ਉਹ ਫੂਡ ਚੇਨ ਬਣਾਉਣਾ ਚਾਹੁੰਦੇ ਆ। ਅਸੀਂ ਉਹਦੇ ਵਿਰੁੱਧ ਆ। ਅਸੀਂ ਲੋਕਾਂ ਨੂੰ ਦੱਸਦਾ, ਸਾਡੇ ਦੇਸ਼ ਮੋਦੀ ਜਾਂ ਇਹ ਵਗੈਰਾ ਨਹੀਂ ਜੇ ਰਾਜ ਕਰਦੇ, ਕਾਰਪੋਰੇਟਾਈਜੇਸ਼ਨ ਰਾਜ ਕਰ ਰਹੀ ਹੈ ਜਗੀਰਦਾਰ ਲੋਕ ਰਾਜ ਕਰ ਰਹੇ ਆ।
ਜੀ,
ਜਿਹੜੇ ਬਾਹਰਲੇ ਵਿਦੇਸ਼ੀ ਲੋਕ ਆ, ਇਹਨਾਂ ਦੀ ਧੌਣ ਤੇ ਰੱਖਦੇ ਆ ਵੀ ਤੁਸੀਂ ਮਾਰਕੀਟਿੰਗ ਸਿਸਟਮ ਤੋੜੋ, ਤੁਸੀਂ ਕਿਉਂ ਇਹਦੇ 'ਚ ਬੰਦਸ਼ਾਂ ਲਾਉਂਦੇ ਜੇ? ਸੋ ਇਸ ਕਰਕੇ ਅਸੀਂ ਤੁਹਾਡੀ ਚੈਨਲ ਨੂੰ ਮੈਂ ਦੱਸਣਾ ਚਾਹੁੰਦਾ ਸੀ, ਉੱਤੇ ਧਿਆਨ ਨਹੀਂ ਤੁਸੀਂ ਦਿੱਤਾ ਵੀ ਇਹ ਮੋਦੀ ਸਰਾਸਰ ਜਿਹੜਾ ਝੂਠਾ ਹੁੰਦਾ, ਬੁੜਕਦਾ ਬੜਾ ਹੁੰਦਾ। ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਕੀਤੀ। ਸਾਡੇ ਨਾਲ ਸੁਖਬੀਰ ਨੇ ਤਿੰਨ ਮੀਟਿੰਗਾਂ ਮੈਂ ਉਹਦੇ 'ਚ ਕੀਤੀਆਂ। ਮੈਂ I was a president of the agriculture experts. ਉਸ ਵੇਲੇ ਭੱਜ ਜਾਂਦਾ ਹੁੰਦਾ ਸੀਗਾ, ਉਹਦੇ ਨਾਲ ਮੰਤਰੀ ਨੇ ਜਾ ਕੇ ਲਿਆਉਣਾ, ਆ ਜਾਓ ਜੀ, ਆ ਜਾਓ, ਬਹਿ ਜਾਣਾ। ਮੈਂ ਨਾ ਦੋ ਮੰਤਰੀ ਉੱਥੇ ਬੈਠੇ ਆ, ਖੇਤੀਬਾੜੀ ਮੰਤਰੀ ਬੈਠਾ ਉੱਥੇ ਆ ਰਹੇ ਆ, ਜਿਹੜਾ NI ਮੰਤਰੀ ਬੈਠਾ ਕੁਲਦੀਪ ਸਿੰਘ ਧਾਰੀਵਾਲ। ਇਹਨਾਂ ਜੁਰਤ ਨਹੀਂ ਕੀਤੀ ਵੀ ਉਹਨੂੰ ਕਹੀਏ ਵੀ ਤੁਸੀਂ ਬੈਠੋ ਜੀ, ਬੈਠੋ, ਬੈਠੋ, ਬੈਠੋ। ਇਹ ਸਾਰਾ ਮਸਲਾ ਇਹ ਅਸਲ ਨਹੀਂ ਸਮਝਦੇ ਆ ਵੀ ਆਪਣੇ ਆਪ ਨੂੰ ਮੋਦੀ ਪੱਖੀ ਪੇਸ਼ ਕਰਨਾ ਚਾਹੁੰਦਾ ਹੈ ਹੀ ਅੰਦਰੋਂ ਵੀ ਮੈਂ ਆ ਕਿਸਾਨਾਂ ਨੂੰ ਦੇਖੋ ਜੀ ਰਾਹ ਪਾਉਣ ਲੱਗਾ, ਰਾਹ ਨਹੀਂ ਪਾਉਣ ਲੱਗਾ, ਆਪ ਰਾਹ ਪੈ ਗਿਆ। ਮੈਂ ਵੈਸੇ ਕਹਿਣਾ ਚਾਹੁੰਦਾ ਵੀ ਇਹ ਮੰਤਰੀ, ਮੁੱਖ ਮੰਤਰੀ ਨੇ ਆਪ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਆਉਣ ਵਾਲੇ ਤੁਸੀਂ ਨੋਟ ਕਰੋ,
ਪਰ ਕੀ ਮੰਨਿਆ ਜਾਵੇ ਕਿ ਜਿਹੜਾ ਤੁਸੀਂ ਐਡਾ ਵੱਡਾ ਐਕਸ਼ਨ ਚੰਡੀਗੜ੍ਹ ਜਾਣ ਦਾ ਰੱਖਿਆ ਸੀ ਵੀ ਉਹ ਤੁਹਾਡਾ ਫੇਲ ਹੋ ਗਿਆ, ਸਰਕਾਰ ਨੇ ਫੇਲ ਕਰਤਾ?
ਕੌਣ ਫੇਲ ਕਹਿੰਦਾ ਯਾਰ? ਤੁਸੀਂ ਫੇਲ ਕਹਿੰਦੇ ਜੇ? ਫੇਲ ਨਹੀਂ, ਪਾਸ ਹੋਇਆ। ਲੋਕ ਤੇ ਟੱਚ ਟੱਚ ਕਰਨ ਡਏ ਆ, ਵੱਡੀ ਗਿਣਤੀ 'ਚ ਲੋਕ ਆਏ ਆ ਸਾਡੇ ਨਾਲ। ਭਾਵ ਆ ਵੀ ਇਹ ਜਿਹੜਾ ਵਾ, ਅਸੀਂ ਕੋਈ ਇਸ ਤਰ੍ਹਾਂ ਦਾ ਕੰਮ ਥੋੜਾ ਕਰਨਾ ਚਾਹੁੰਦੇ, ਤੋੜ ਫੋੜ ਕਰਨਾ ਚਾਹੁੰਦੇ, ਕੋਈ ਇਹ ਜਿਹੜੇ ਆ ਇਤਨੀ ਪ੍ਰੋਵੋਕੇਸ਼ਨ ਨਹੀਂ ਚਾਹੁੰਦੇ। ਪੀਸਫੁਲ ਸਾਡਾ ਹੈਗਾ ਸਮੂਹਕ ਲੀਡਰਸ਼ਿਪ, ਪੀਸਫੁਲ, ਕੋਈ ਮਰਨ ਵਰਤ ਨਹੀਂ ਆ। ਇਹ ਸਾਡੇ ਅਸੂਲ ਆ ਬਹੁਤ ਸਾਰੇ ਬਣੇ ਹੋਏ, ਉਹਦੇ ਤੇ ਅਸੀਂ ਚੱਲਦੇ ਆ। ਅਸੀਂ ਕਾਮਯਾਬ ਹੋਏ ਆ। ਸੰਯੁਕਤ ਕਿਸਾਨ ਮੋਰਚਾ ਇਹ 5 ਤਰੀਕ ਨੂੰ ਤਕੜਾ ਹੋ ਕੇ ਨਿਕਲਿਆ ਅੱਗੇ ਨਾਲੋਂ। ਇਹ ਅੱਜ ਨੋਟ ਕਰ ਲਓ, ਆਉਣ ਵਾਲੇ ਸਮੇਂ 'ਚ ਸਾਡੀ ਕਾਲ ਤੇ ਲੋਕੀ ਜ਼ਿਆਦਾ ਹੋਣਗੇ।
ਜੀ। ਇਹ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਕਹਿੰਦੇ ਨੇ ਕਿ ਸਾਡਾ ਐਕਸ਼ਨ ਸਫਲ ਸੀ। ਉਹ ਕਹਿੰਦੇ ਨੇ ਕਿ ਅਸੀਂ ਤਾਂ ਪੰਜਾਬ ਦੇ ਲੋਕਾਂ ਤੇ ਦੇਸ਼ ਦੇ ਲੋਕਾਂ ਨੂੰ ਇਹਨਾਂ ਸਰਕਾਰਾਂ ਦਾ ਅਸਲੀ ਚਿਹਰਾ ਵਿਖਾਉਣਾ ਚਾਹੁੰਦੇ ਆ, ਜੋ ਕੱਲ ਸਰਕਾਰ ਨੇ ਆਪੇ ਵਿਖਾ ਦਿੱਤਾ।